ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਨਵੀਂ ਵੀਡੀਓ ਵਿੱਚ। ਲੈ ਸੱਜਣੋ, ਕਾਫੀ ਟਾਈਮ ਬਾਅਦ ਅੱਜ ਆਪਾਂ ਵੀਡੀਓ ਬਣਾਉਣ ਲੱਗਿਆ khannamandi ਤੇ। ਥੋੜੇ ਜਿਹੇ ਕੰਮਾਂ ਕਾਰਾਂ ਕਰਕੇ ਆਪਾਂ ਤੋਂ ਮੰਡੀਆਂ ਤੇ ਆਇਆ ਨਹੀਂ ਜਾਂਦਾ ਸੀ। ਲੈ ਅੱਜ ਦਿਖਾਵਾਂਗੇ ਐਨ ਤੁਹਾਨੂੰ ਟੌਪ ਦੇ ਪਸ਼ੂ। ਲੈ ਸੱਜਣੋ, ਆਪਾਂ ਨਵੇਂ ਸਾਲ ਦੀ ਦੋ ਹਜ਼ਾਰ ਪੱਚੀ ਦੀ ਪਹਿਲੀ ਮੰਡੀ ਕਹਿ ਸਕਦੇ ਹਾਂ khannamandi। ਅੱਠ ਤਰੀਕ ਆ, ਪਹਿਲਾ ਮਹੀਨਾ ਜਨਵਰੀ ਦੋ ਹਜ਼ਾਰ ਪੱਚੀ ਦੀ ਵੀਡੀਓ ਬਣਾਉਣ ਲੱਗੇ ਆ। ਲੈ ਸੱਜਣੋ, ਆਪਣੀ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਆਪਣੇ ਸਬਸਕ੍ਰਾਈਬ ਸੱਜਣੋ ਘਟਦੇ ਜਾਂਦੇ ਨੇ, ਲੈ ਦੱਬ ਕੇ ਸ਼ੇਅਰ ਕਰਿਓ ਵੀਡੀਓ, ਸਬਸਕ੍ਰਾਈਬ ਕਰਿਓ ਚੈਨਲ, ਤਾਂ ਕਿ ਹਰੇਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਆਉਂਦਾ ਰਹੇ। ਕਰਾਵਾਂਗੇ ਵਪਾਰੀ ਵੀਰਾਂ ਨਾਲ ਗੱਲਾਂ ਬਾਤਾਂ, ਦਿਖਾਵਾਂਗੇ ਟੌਪ ਟੌਪ ਦੇ ਪਸ਼ੂ, ਸਾਰੀ ਜਾਣਕਾਰੀ ਲਵਾਂਗੇ ਮੰਡੀ ਮੰਦੀ ਆ ਜਾਂ ਤੇਜ਼ ਆ। ਲੈ ਸੱਜਣੋ, khannamandi ਤੇ ਬਾਈ ਦੀ ਸਭ ਤੋਂ ਪਹਿਲਾਂ ਵੀਡੀਓ ਬਣਾਉਣ ਲੱਗਿਆ ਆਪਾਂ।
ਆਜੋ ਕਰਾਉਣੇ ਗੱਲਾਂ।
ਕੀ ਹਾਲ ਨੇ ਬਾਈ?
ਵਧੀਆ ਵੀਰੇ।
ਬਾਈ ਨਾਮ?
ਮੇਰਾ ਨਾਮ ਕ੍ਰਿਸ਼ਨ ਹੈ ਜੀ।
ਕ੍ਰਿਸ਼ਨ, ਠੀਕ ਹੈ।
ਜੀ।
ਬਾਈ ਦਾ ਏਰੀਆ?
ਮੋਗਾ ਜੀ।
ਮੋਗਾ, ਠੀਕ ਹੈ।
ਜੀ।
ਕੈ ਪਸ਼ੂ ਲੈ ਕੇ ਆਏ ਬਾਈ?
ਤਿੰਨ ਲੈ ਕੇ ਆਂਦੀਆਂ ਜੀ, ਇੱਕ ਸੇਲ ਹੋ ਗਈ, ਦੋ ਰਹਿੰਦੀਆਂ ਜੀ।
ਅੱਛਾ, ਦੋ ਰਹਿ ਗਈਆਂ, ਠੀਕ ਹੈ।
ਜੀ।
ਤਿੰਨ ਲੈ ਕੇ ਆਏ ਦੀ ਬਾਈ। ਸੂਈਆਂ ਨੇ ਬਾਈ ਦੋਏ?
ਹਾਂ, ਦੋਨੇ ਸੂਈਆਂ ਜੀ।
ਠੀਕ ਹੈ। ਲੈ ਦਿਖਾਉਣਾ ਬਾਈ ਦੇ ਪਸ਼ੂ, ਕੱਲੀ ਕੱਲੀ ਡਿਟੇਲ ਲੈ ਕੇ ਦਵਾਂਗੇ, ਦੁੱਧ ਬਾਅਦ ਸਾਰਾ।
ਚਲ ਦੋ।
ਇੱਕ ਮਿੰਟ ਬਾਈ, ਸੂਆ ਬਾਈ ਇਹਦਾ ਕਿਹੜਾ?
ਪਹਿਲਾ ਸੂਆ ਜੀ।
ਸੂਆ ਹੈਗਾ ਭਲੂਣ, ਮੂੰਹੋਂ ਦੋ ਦੰਦ।
ਦੋ ਦੰਦ ਆ ਜੀ ਮੂੰਹ ਤੋਂ। ਜੀ।
ਜੇ ਸੱਜਣ ਲੇਵੇ ਦੀ ਗੱਲ ਕਰ ਲਈਏ, ਆ ਜਿਹੜੀ ਥਣ ਦੇ ਬੱਚੇ ਚੱਲਦੀ ਤੇ ਨਹੀਂ ਇਹ?
ਇਹ ਨਹੀਂ ਚੱਲਦੀ ਨਹੀਂ ਜੀ, ਉਦਾਂ ਹੀ ਅੱਜ ਮਾਤਰ ਬਸ।
ਅੱਛਾ, ਜੇ ਸੱਜਣ ਲੇਵੇ ਦੀ ਗੱਲ ਕਰ ਲਈਏ, ਪੂਰਾ ਐ ਟੌਪ ਦਾ ਲੇਵਾ। ਸੂਆ ਕਿਆ ਕਿਤਨਾ ਦਾ ਹੋ ਗਿਆ ਬਾਈ?
ਇਹਨੂੰ ਹੋ ਗਏ ਸੂਈ ਨੂੰ ਦਸ ਬਾਰਾਂ ਦਿਨ ਜੀ।
ਦਸ ਬਾਰਾਂ ਦਿਨਾਂ ਦੀ ਸੂਈ ਹੋ ਗਈ, ਦੇਖ ਸਕਦੇ ਹੋ। ਲੈ ਦਵਾ ਬਾਈ ਗੇੜਾ ਦਾ। ਚੋਣ ਚੋਣ ਦੀ ਸੀਲ ਆ ਬਾਈ ਹੈ।
ਹਾਂ, ਇੱਕ ਨੰਬਰ ਹੈ ਜੀ, ਐਂ ਬੈਠ ਜਾਓ ਭਲਾ।
ਅੱਛਾ, ਤਾਂ ਸੱਜਣੋਂ ਬਾਈ ਕਹਿੰਦਾ ਚਾਹੇ ਨਹੀਂ ਬਹਿ ਜਾਓ, ਕੋਈ ਦਿੱਕਤ ਵਾਲੀ ਗੱਲ ਨਹੀਂ, ਭਲਾਉਣ ਵਾਲਾ ਕੰਮ ਨਹੀਂ ਹੈਗਾ। ਬਾਈ ਕਹਿੰਦਾ ਚੋਣ ਚੋਣ ਦੀ ਬੜੀ ਸਾਫ ਆ।
ਇੱਕ ਪਚਾਸੀ।
ਆ ਜਾ ਬਾਈ।
ਪਝੱਤਰ ਦੀ ਦੇ ਦਾਂਗੇ।
ਜੇ ਦੁੱਧ ਦੀ ਗੱਲ ਕਰ ਲਈਏ ਬਾਈ, ਦੁੱਧ ਕਿੰਨਾ ਕੁ ਦੇ ਝੋਟੀ?
ਦੁੱਧ ਹੈ ਤਾਂ ਚੌਦਾਂ ਕਿਲੋ ਜੀ, ਤੇਰਾਂ ਕਿਲੋ ਦੀ ਗਾਰੰਟੀ, ਜਿਹੜਾ ਮਰਜ਼ੀ ਲੈ ਜਾਈ।
ਅੱਛਾ ਅੱਛਾ, ਦੁੱਧ ਬਾਈ ਕਹਿੰਦਾ ਹੈ ਚੌਦਾਂ ਕਿਲੋ, ਤੇਰਾਂ ਕਿਲੋ ਕਹਿ ਕੇ ਦਵਾਂਗੇ, ਕੱਲ ਨੂੰ ਲਾਂਭਾ ਨਾ ਆ ਜਾਏ ਦੁੱਧ ਦਾ। ਲੈ ਠੰਡੇ ਠੰਡੀ ਦੀ ਗੱਲ ਕਰ ਲਈ, ਐਨ ਪੂਰੀ ਟੌਪ ਕੁਆਲਿਟੀ ਦੀ ਆ। ਬੱਚਾ ਕੀ ਆ ਬਾਈ? ਬੱਚਾ ਕੀ ਆ?
ਕੱਟਾ ਜੀ।
ਅੱਛਾ, ਬੱਚਾ ਹੈ ਕੱਟਾ। ਜੇ ਬਾਈ ਆਪਾਂ ਰੇਟ ਦੀ ਗੱਲ ਕਰ ਲਈਏ, ਕਿੰਨੇ ਦੇ ਦਾਂਗੇ ਝੋਟੀ?
ਰੇਟ ਆ ਦਾ ਵੀਰੇ ਇੱਕ ਪਚਾਸੀ ਹੈ ਜੀ।
ਇੱਕ ਲੱਖ ਪਚਾਸੀ ਹਜ਼ਾਰ ਰੁਪਈਆ, ਠੀਕ ਹੈ।
ਜੀ।
ਕਿੰਨੇ ਦੀ ਹਾਂ ਨਾ ਹੋ ਜੂ?
ਸੱਤਰ ਦੀ ਦੇ ਦਾਂਗੇ।
ਇੱਕ ਲੱਖ ਸੱਤਰ ਹਜ਼ਾਰ ਦੀ ਹਾਂ ਨਾ ਝੋਟੀ ਦੇ ਦਾਂਗੇ। ਲੈ ਝੋਟੀ ਬਰੀਕੀਆਂ ਬਰੂਕੀਆਂ ਬਹੁਤ ਨਾਲ ਜੇ ਆਪਾਂ ਗੱਲ ਕਰ ਲਈਏ।
ਬਹੁਤ।
ਲੈ ਦੂਜੀ ਹੈਗੀ ਆਹ ਝੋਟੀ, ਇਹਦਾ ਸੂਆ ਬਾਈ ਕਿਹੜਾ?
ਇਹਦਾ ਸੂਆ ਹੀ ਪਹਿਲਾਂ ਹੀ, ਚਾਰ ਦੰਦ ਆ ਜੀ ਮੂੰਹ ਤੋਂ।
ਅੱਛਾ, ਕਿਵੇਂ ਥੋੜੀ ਲਾਲੀ ਚਾਹੇ?
ਬਸ ਉਦਾਂ ਹੀ ਹੈ ਜੀ, ਪਹਿਲਾਂ ਤੋਂ ਹੀ ਹੈ ਜੀ।
ਅੱਛਾ, ਕਈ ਵਾਰ ਅੰਦਰ ਅੰਦਰ ਖੜੀ ਕਰਕੇ ਹੋ ਜਾਂਦੀ ਹੈ ਨਾ।
ਹਾਂਜੀ, ਅੰਦਰ ਅੰਦਰ ਖੜੀਆਂ ਸ਼ੈੱਡ ਥੱਲੇ ਹੋ ਜਾਂਦੇ ਨੇ ਜੀ।
ਠੀਕ ਹੈ। ਇਹਦਾ ਸੂਆ ਕਿੰਨੇ ਦਿਨਾਂ ਦਾ ਹੋ ਗਿਆ ਬਾਈ?
ਇਹਨੂੰ ਵੀ ਹੋ ਗਿਆ ਅੱਠ ਦਸ ਦਿਨ ਸੂਈ ਨੂੰ ਜੀ।
ਅੱਠ ਦਸ ਦਿਨ ਇਹਨੂੰ ਹੋ ਗਏ। ਜੇ ਆਪਾਂ ਲੇਵੇ ਦੀ ਗੱਲ ਕਰ ਲਈਏ, ਇਹਦਾ ਵੀ ਪੂਰਾ ਟੌਪ ਦਾ। ਥਣ ਥੁਣ ਵਧੀਆ ਕੱਢਦੇ ਬਾਈ ਬਸ।
ਹਾਂ, ਇੱਕ ਨੰਬਰ ਜੀ।
ਅੱਛਾ, ਲੈ ਦਵਾ ਕਿਹੜਾ ਇਹਦਾ ਵੀ।
ਜੀ।
ਲੈ ਸੱਜਣੋਂ ਗੱਲ ਕਰ ਲਈਏ, ਝੋਟੀ ਠੰਡੀ ਇਹ ਵੀ ਪੂਰੀ ਆ। ਸਿੰਗ ਸੁੰਗ ਦੀ ਗੱਲ ਆ, ਛੋਟਾ ਸਿੰਗ ਆ, ਗੋਲ ਸਿੰਗ। ਮੋੜ ਲਿਆ ਬਾਈ, ਮੋੜ ਲਿਆ, ਮੋੜ ਲਿਆ ਬਾਈ। ਜੇ ਆਪਾਂ ਕੱਦ ਦੀ ਗੱਲ ਕਰ ਲਈਏ ਸੱਜਣੋਂ, ਦਾ ਦੂਰ ਆ ਪੂਰਾ ਕੈਮਰਾ, ਕੱਦ ਕੁੱਦ ਝੋਟੀ ਦਾ ਐਨ ਪੂਰਾ ਚੰਗਾ। ਦੰਦਾਂ 'ਚ ਨਹੀਂ ਹੈ ਬਾਈ ਝੋਟੀ ਇਹ?
ਚਾਰ ਦੰਦ ਆ ਜੀ।
ਅੱਛਾ, ਮੂੰਹੋਂ ਹੈਗੇ ਬਾਈ ਕਹਿੰਦਾ ਚਾਰ ਦੰਦ,
ਜੀ।
ਦੇਖ ਸਕਦੇ ਹੋ ਸੱਜਣੋ। ਇਹਦਾ ਬੱਚਾ ਕੀ ਹੈ ਬਾਈ?
ਇਹਦਾ ਮਗਰ ਹੀ ਕੱਟਾ ਹੀ ਹੈ ਜੀ।
ਇਹਦੇ ਮਗਰ ਵੀ ਬਾਈ ਕਹਿੰਦਾ ਮੇਲ ਕਾਫ ਆ। ਇਹ ਦੁੱਧ ਕਿੰਨਾ ਕੁ ਦੇ ਦੂ ਝੋਟੀ ਬਾਈ?
ਇਸ ਟਾਈਮ ਪੰਦਰਾਂ ਕਿਲੋ ਦੁੱਧ ਹੈ ਜੀ ਇਹਦੇ ਲਈ।
ਪੰਦਰਾਂ ਕਿਲੋ।
ਜੀ।
ਠੰਡਾ ਹੈ?
ਆਹ ਨੈਟ ਵਾਲਾ ਜੀ।
ਠੀਕ ਹੈ। ਕਿਲੋ ਖੰਡ ਹੋਰ ਬਾਜੂ ਹੋਣਾ ਜ਼ੋਰ ਮਾਰ ਕੇ।
ਹਾਂ ਜੀ, ਵਧੂਗੀ, ਹਜੇ ਤਾਂ ਕੱਟੀ ਕੱਟ ਚੱਲਣਾ ਹੀ ਹੈ ਤਾਂ।
ਅੱਛਾ, ਬਾਕੀ ਜਦੋਂ ਜੀ ਜੂ ਲਾ ਕੇ ਕੱਟੀ ਦਾ ਨਾ, ਫਿਰ ਜਾ ਕੇ ਪਸ਼ੂ ਜਾ ਕੇ ਦੁੱਧ ਪੂਰਾ ਕੱਢਦਾ, ਪੀਕ ਲੈਵਲ ਤੇ ਜਾਂਦਾ।
ਹਾਂ ਹਾਂ,
ਜੇ ਆਪਾਂ ਰੇਟ ਦੀ ਗੱਲ ਕਰੀਏ ਬਾਈ, ਇਹਦਾ ਕੀ ਰੇਟ ਆ?
ਇਹਦਾ ਮੁੱਲ ਤਾਂ ਦੋ ਲੱਖ ਕਰਦੇ ਜੀ, ਅੱਸੀ ਦੀ ਦੇ ਦੇਣੀ, ਇੱਕ ਅੱਸੀ।
ਅੱਛਾ, ਮੁੱਲ ਹੈਗਾ ਦੋ ਲੱਖ, ਇੱਕ ਲੱਖ ਅੱਸੀ ਹਜ਼ਾਰ ਦੀ ਹਾਂ ਨਾ ਝੋਟੀ ਹੋਊਗੀ। ਠੀਕ ਹੈ। ਆ ਵੀ ਆਪਣੀ ਬਾਈ?
ਇਹ ਸੇਲ ਹੋ ਗਈ।
ਅੱਛਾ, ਲੈ ਦਿਖਾ ਦਿੰਦੇ ਆਪਾਂ, ਰੇਟ ਰੂਟ ਨਹੀਂ ਦਿਖਾ, ਮਾੜੀ ਖੜੀ ਕਰੀ।
ਨਹੀਂ ਨਹੀਂ, ਕਾਹਨੂੰ ਜੀ, ਇਹ ਬੰਦਿਆਂ ਨੇ ਲਈ, ਆਪਾਂ ਇਹ ਕੰਮ ਨਹੀਂ ਕਰਨਾ।
ਅੱਛਾ, ਠੀਕ ਹੈ, ਠੀਕ ਹੈ।
ਹਾਂ,
ਲੈ ਬਾਈ ਕਹਿੰਦਾ ਪੜਦਾ ਹੁੰਦਾ ਵੀ ਆਪਾਂ ਦਿਖਾਉਣੇ ਨੀ।
ਵਪਾਰੀ ਭਰਾ ਨੇ ਲਈ ਆ ਕਿਸੇ ਨੇ।
ਠੀਕ ਆ, ਜੇ ਕਈ ਵਾਰ ਅਗਲਾ ਕਹਿੰਦਾ ਮੰਡੀ ਤੋਂ ਲਈ ਆ ਕਿਤੋਂ ਲਈ ਆ, ਚੱਕਰ ਪੈ ਜਾਂਦਾ।
ਹਾਂ ਹਾਂਜੀ, ਹਾਂ।
ਲੈ ਬਾਈ ਮੋਬਾਈਲ ਨੰਬਰ ਬੋਲ ਦੇ।
ਨੜਿਨਵੇਂ ਅੱਠ ਛਿਆਸੀ ਪੰਤਾਲੀ ਛੇ ਬਿਆਸੀ ਜੀ।
ਨੜਿਨਵੇਂ ਅੱਠ ਛਿਆਸੀ ਪੰਤਾਲੀ ਛੇ ਬਿਆਸੀ। ਠੀਕ ਹੈ ਬਾਈ। ਲੈ ਸੱਜਣੋ ਬਾਈ ਨਾਲ ਕਰਾਉਣਾ ਹੈ ਗੱਲਬਾਤ। ਬਾਈ ਦੀ ਆਪਾਂ ਅਕਸਰ ਪਹਿਲਾਂ ਵੀ ਵੀਡੀਓ ਬਣਾਉਂਦੇ ਰਹਿੰਦੇ ਆ। ਕੀ ਹਾਲ ਨੇ ਬਾਈ?
ਬਹੁਤ ਵਧੀਆ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ। ਬਾਈ ਨਾਮ ਕੀ ਹੈ ਜੀ?
ਗੁਰਚਰਨ ਸਿੰਘ ਜੀ,
ਗੁਰਚਰਨ ਸਿੰਘ। ਬਾਈ ਏਰੀਆ ਕਿਹੜਾ ਆਪਣਾ?
ਪਿੰਡ ਲਲਤੋਂ ਕਲਾਂ ਜੀ, ਲੁਧਿਆਣਾ ਜ਼ਿਲ੍ਹਾ ਬਾਈ ਜੀ।
ਅੱਛਾ, ਲੁਧਿਆਣਾ ਜ਼ਿਲ੍ਹਾ, ਪਿੰਡ ਲਲਤੋਂ।
ਹਾਂਜੀ ਬਾਈ, ਪਿੰਡ ਲਲਤੋਂ ਕਲਾਂ ਜੀ।
ਠੀਕ ਹੈ ਜੀ। ਕਿਆ ਜਾਨਵਰ ਲੈ ਕੇ ਆਏ ਬਾਈ ਅੱਜ?
ਜਾਨਵਰ ਬਾਈ ਜੀ ਅੱਜ ਤਿੰਨ ਝੋਟੀਆਂ ਲੈ ਕੇ ਆਂਦੀਆਂ।
ਅੱਛਾ, ਤਿੰਨ ਝੋਟੀਆਂ।
ਹਾਂਜੀ ਬਾਈ।
ਠੀਕ ਹੈ, ਸੂਈਆਂ ਨੇ ਬਾਈ ਤਿੰਨੇ?
ਹਾਂਜੀ, ਤਿੰਨੇ ਹੀ ਸੂਈਆਂ ਨੇ ਜੀ।
ਤਿੰਨੇ ਸੂਈਆਂ ਹੋਈਆਂ ਨੇ। ਲੈ ਪਹਿਲਾਂ ਆਹ ਝੋਟੀ ਤੋਂ ਕਰਦੇ ਆ ਸ਼ੁਰੂ।
ਗੱਗੀ ਕੋਲ
ਕਿਹੜਾ ਸੂਆ ਬਾਈ ਝੋਟੀ ਦਾ?
ਬਾਈ ਜੀ, ਇਹ ਦੂਜਾ ਸੂਆ ਝੋਟੀ ਦਾ ਜੀ।
ਅੱਛਾ, ਦੂਜਾ ਸੂਆ ਝੋਟੀ ਦਾ ਸੱਜਣੋਂ ਦੇਖ ਸਕਦੇ ਹੋ।
ਹਾਂਜੀ ਹਾਂਜੀ
ਸਿੰਘ ਸੰਗ ਦੀ ਕੁਆਲਿਟੀ ਦੀ ਗੱਲ ਕਰ ਲਈਏ, ਛੋਟਾ ਸਿੰਗ, ਗੋਲ ਸਿੰਗ। ਸੂਈ ਕਿਆ ਕਿਤਨਾ ਦੀ ਵੀਰੇ? ਹੈ ਵੀਰੇ, ਸੂਈ ਕਿਆ ਕਿਤਨਾ ਦੀ ਹੈ?
ਹਾਂਜੀ ਬਾਈ ਜੀ। ਸੂਈ ਨੂੰ ਇਹਨੂੰ ਵੀ ਜੀ ਅੱਜ ਚੌਦਵਾਂ ਦਿਨ ਹੈ ਜੀ ਝੋਟੀ ਨੂੰ।
ਅੱਛਾ, ਸੂਈ ਨੂੰ ਹੋ ਗਿਆ ਚੌਦਵਾਂ ਦਿਨ। ਲੈ ਥਣ ਥੁਣ ਦੀ ਕੁਆਲਿਟੀ ਦੀ ਗੱਲ ਕਰ ਲਈਏ, ਪੂਰਾ ਟੌਪ ਤੇ ਥਾਣਾ, ਪੂਰਾ ਗੈਪ ਤੇ ਕਹਿ ਸਕਦੇ ਆ। ਆਹ ਦੇਖੋ ਠੰਡੀ ਸੀਲ। ਬਾਈ ਬੱਚਾ ਕੀ ਇਹਦਾ?
ਚੱਲ ਚੱਲ, ਇਹਦਾ ਬੱਚਾ ਕੱਟੀ ਹੈ ਜੀ ਮਗਰ।
ਅੱਛਾ, ਬੱਚਾ ਹੈਗਾ ਕੱਟੀ, ਦੇਖ ਸਕਦੇ ਹੋ।
ਕੀ ਉਧਰ ਤੋਰੋ।
ਬਸ ਦੁੱਧ ਦੀ ਗੱਲ ਕਰ ਲਈਏ,
ਦੁੱਧ ਬਾਈ ਜੀ ਇਹਦੇ ਥੱਲੇ ਚੌਦਾਂ ਲੀਟਰ ਰੈਡੀ ਹੈ ਜੀ ਝੋਟੀ ਥੱਲੇ।
ਚੌਦਾਂ ਕਿਲੋ।
ਹਾਂਜੀ ਬਾਈ, ਚੌਦਾਂ, ਹਾਂਜੀ ਚੌਦਾਂ ਕਿਲੋ ਦੁੱਧ ਰੈਡੀ ਹੈ ਜੀ।
ਚੌਦਾਂ ਦਿਨਾਂ ਦੀ ਸੂਈ ਹੋ ਗਈ, ਚੌਦਾਂ ਕਿਲੋ ਬਾਈ ਕਹਿੰਦਾ ਦੁੱਧ ਤਿਆਰ ਆ। ਬਾਕੀ ਦੁੱਧ ਵਧੂਗੀ ਹੋਰ।
ਹਾਂਜੀ ਬਿਲਕੁਲ ਜੀ ਬਿਲਕੁਲ, ਕਿਲੋ ਖੰਡ ਇੱਕ ਕਿਲੋ ਹੋਰ ਦੁੱਧ ਪਾ ਸਕਦੀ ਹੈ ਜੀ, ਪੰਦਰਾਂ ਪਲੱਸ ਹੀ ਕਰੂਗਾ।
ਅੱਛਾ, ਪੰਦਰਾਂ ਦੇ ਲਗਭਗ। ਬਾਕੀ ਜਦੋਂ ਪਸ਼ੂ ਜੀ ਜੂ ਦਰਜਨ ਦਾ ਫਰਕ ਪੈਂਦਾ ਨਾ ਇਹ ਚੀਜ਼ ਦਾ।
ਹਾਂਜੀ, ਪੰਦਰਾਂ ਦੇ ਲਗਭਗ ਕਰੂ ਜੀ ਦੁੱਧ। ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ।
ਜੇ ਬਾਈ ਆਪਾਂ ਰੇਟ ਦੀ ਗੱਲ ਕਰ ਲਈਏ ਇਹਦੀ,
ਰੇਟ ਬਾਈ ਜੀ ਇਹਦਾ ਇੱਕ ਚਾਲੀ ਹੈ ਜੀ।
ਇੱਕ ਲੱਖ ਚਾਲੀ ਹਜ਼ਾਰ।
ਹਾਂਜੀ ਬਾਈ ਜੀ,
ਠੀਕ ਹੈ। ਹਾਂ ਨਾ ਕਿੰਨੇ ਦੀ ਹੋ ਜੂ ਵੀਰੇ?
ਮਾਨਤਾਨ ਕਰ ਦਿਆਂਗੇ ਬਾਈ ਜੀ।
ਅੱਛਾ, ਬਾਕੀ ਸੌਦੇ ਦੇ ਮਾਨਤਾਨ ਹੋ ਜੂਗਾ।
ਹਾਂਜੀ, ਮਾਨਤਾਨ ਹੋ ਜੂ, ਸੌਦੇ ਤੇ ਮਾਨਤਾਨ ਹੋ ਜਾਊਗਾ ਬਾਈ ਜੀ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਇਹ ਵੀ ਖੁੱਲ ਗਈ ਗੱਗੀ, ਖੋਲ ਗੱਗੀ।
ਇੱਧਰ ਨੇ ਬਾਈ ਆਪਣੀਆਂ ਹੋਰ। ਆਹ ਝੋਟੀ, ਇਹਦਾ ਸੂਆ ਕਿਹੜਾ ਵੀਰੇ? ਤੋਰੀ ਬਾਈ,
ਇਹ ਪਲੂਣ ਆ ਜੀ ਇਹ ਝੋਟੀ।
ਤੋਰੀ ਬਾਈ ਨੂੰ ਖੋਲ ਕੇ।
ਸੂਆ ਹੈਗਾ ਭਲੂਣ ਹੈ।
ਇਹ ਪਲੂਣਾ ਜੀ। ਹਾਂਜੀ, ਚਾਰ ਦੰਦ ਆ ਜੀ।
ਦੁੱਧ ਬਾਈ ਜੀ ਆਪਾਂ?
ਇਹਦੇ ਥੱਲੇ ਤੇਰਾਂ ਲੀਟਰ ਦੁੱਧ ਰੈਡੀ ਆ ਜੀ।
ਅੱਛਾ, ਦੁੱਧ ਹੈਗਾ ਤੇਰਾਂ ਲੀਟਰ।
ਹਾਂਜੀ ਬਾਈ।
ਦੰਦਾਂ 'ਚ ਹੈ ਝੋਟੀ?
ਦੰਦਾਂ 'ਚ ਚਾਰ ਦੰਦ ਆ ਜੀ ਝੋਟੀ, ਚਾਰ ਦੰਦ ਝੋਟੀ।
ਅੱਛਾ, ਦੰਦਾਂ 'ਚ ਹੈ ਚਾਰ ਦੰਦ। ਆਹ ਦੇਖ ਸਕਦੇ ਹੋ, ਥਣ ਥੁਣ ਇਹਦਾ ਵੀ ਚੰਗਾ ਹਨਾ, ਥੋੜਾ ਟਾਈਟ ਲੇਵਾ ਜ਼ਰੂਰ ਹੈ ਹਨਾ।
ਹਾਂਜੀ ਹਾਂਜੀ।
ਤੇ ਕੱਦ ਕੁੱਦ ਵੀ ਝੋਟੀ ਦਾ ਕਿਤਨਾ ਚੰਗਾ। ਮੋੜ ਲਿਆ ਬਾਈ। ਇਹਦਾ ਬੱਚਾ ਕੀ ਆ ਬਾਈ?
ਇਹਦੇ ਇਹਦੇ ਮਗਰ ਕ- ਇਹਦੇ ਮਗਰ ਕੱਟੀ ਹੈ ਜੀ, ਇਹਦੇ ਮਗਰ ਵੀ ਝੋਟੀ।
ਅੱਛਾ, ਇਹਦੇ ਮਗਰ ਵੀ ਬਾਈ ਕਹਿੰਦਾ ਕੱਟੀ ਆ।
ਹਾਂਜੀ।
ਇਹ ਇੱਕ ਝੋਟੀ ਕਿੰਨੇ ਦੀ ਹੋ ਜੂ? ਹਾਂ ਨਾ।
ਇਹ ਬਾਈ ਜੀ ਮੁੱਲ ਤਾਂ ਡੇਢ ਕਰਦੇ ਆ ਜੀ, ਮਾਨਤਾਨ ਕਰਦੇ ਆ ਜੀ।
ਅੱਛਾ, ਬਾਕੀ ਸੌਦਾ ਹੋ ਜੂ, ਮੁੱਲ ਹੈਗਾ ਡੇਢ ਲੱਖ ਰੁਪਈਆ ਜੇ ਗੱਲ ਕਰ ਲਈਏ। ਹੋਰ ਕਿਹੜਾ ਜਾਨਵਰ ਬਾਈ ਆ ਵੀ ਆਪਣੀ?
ਗੱਗੀ ਆ ਝੋਟੀ ਖੋਲ ਬਾਈ। ਹਾਂਜੀ।
ਇਹਦਾ ਸੂਆ ਬਾਈ ਕਿਹੜਾ?
ਇਹ ਵੀ ਪਲੂਣੀ ਹੈ ਜੀ, ਪਹਿਲੇ ਸੂਏ ਹੈ ਜੀ।
ਇਹ ਵੀ ਭਲੂਣ ਆ। ਲੈ ਬਾਈ ਕਹਿੰਦਾ ਇਹ ਵੀ ਭਲੂਣ ਆ ਝੋਟੀ, ਦੇਖ ਸਕਦੇ ਹੋ ਸਿੰਘ ਸੁੰਗ ਇਹਦਾ ਵੀ ਚੰਗਾ ਸਿੰਘ ਆ। ਇਹ ਕਿਆ ਕਿਤਨਾ ਸੂਈ ਆ ਬਾਈ?
ਇਹਨੂੰ ਅੱਜ ਹੋ ਗਿਆ ਜੀ ਚੌਥਾ ਦਿਨ ਹੈ ਜੀ ਅੱਜ।
ਅੱਛਾ, ਸੂਈ ਨੂੰ ਹੋ ਗਿਆ ਚੌਥਾ ਦਿਨ।
ਹਾਂਜੀ।
ਮੋੜ ਲਿਆ। ਆਹ ਦੇਖ ਸਕਦੇ ਹੋ, ਪੂਰੀ ਟੌਪ ਕੁਆਲਿਟੀ ਦੀ ਕਹਿ ਸਕਦੇ ਆ। ਲੈ ਬਾਈ ਨੂੰ ਦੁੱਧ ਪੁੱਛਦਾ ਵੀ ਦੁੱਧ ਕਿੰਨਾ ਕੁ ਬਾਈ, ਦੁੱਧ ਕਿੰਨਾ ਕੁ ਤਿਆਰ ਆ ਬਾਈ?
ਇਹਦੇ ਦੁੱਧ ਬਾਰਾਂ ਲੀਟਰ ਦੁੱਧ ਰੈਡੀ ਆ ਜੀ ਇਸ ਟਾਈਮ।
ਬਾਰਾਂ।
ਹਾਂਜੀ, ਬਾਰਾਂ ਕਿਲੋ ਦੁੱਧ ਰੈਡੀ ਹੈ ਜੀ, ਬਾਰਾਂ ਪਲੱਸ ਹੀ ਹੋ।
ਠੀਕ ਹੈ, ਇਹ ਕਿੰਨੇ ਦੇ ਦਾਂਗੇ?
ਇਹਦਾ ਮੁੱਲ ਇੱਕ ਚਾਲੀ ਹੈ ਜੀ, ਮਾਨਤਾਨ ਕਰਦੇ ਆਂਗੇ ਬਾਈ ਝੋਟੀ ਦਾ।
ਇੱਕ ਲੱਖ ਚਾਲੀ ਹਜ਼ਾਰ ਰੁਪਏ ਮੁੱਲ ਆ, ਮਾਨਤਾਣੇ ਚੋਂ ਹੋ ਜਾਊਗਾ।
ਹਾਂਜੀ ਹਾਂਜੀ।
ਠੀਕ ਹੈ, ਇਹ ਕਿੰਨੇ ਦੀ?
ਮਾਨਤਾਨ ਕਰਦੇ ਆਂਗੇ, ਇੱਕ ਚਾਲੀ ਮੁੱਲ ਹੈ ਜੀ।
ਇੱਕ ਚਾਲੀ ਚੋਂ ਮਾਨਤਾਨ ਹੋ ਜਾਊਗਾ।
ਹਾਂਜੀ, ਮਾਨਤਾਨ ਹੋ ਜਾਊਗਾ ਜੀ।
ਠੀਕ ਹੈ, ਅਗਲੀ ਝੋਟੀ ਆ ਗਈ, ਇਹਦਾ ਸੂਆ ਵੀ ਭਲੂਣੇ ਲੱਗਦੀ ਆ ਬਾਈ?
ਹਾਂਜੀ।
ਹਾਂਜੀ।
ਇਹ ਵੀ ਪਹਿਲਾ ਸੂਆ। ਹਾਂਜੀ ਬਾਈ।
ਅੱਛਾ, ਸੂਈ ਕਿਆ ਦਿਨਾਂ ਦੀ ਹੋ ਗਈ ਹੈ?
ਇਹਨੂੰ ਹੋ ਗਿਆ ਹਫਤੇ ਦਾ ਹੋਇਆ ਜੀ।
ਅੱਛਾ, ਸੂਈ ਨੂੰ ਹੋ ਗਿਆ ਹਫਤਾ।
ਇਹਨੂੰ ਹਫਤਾ ਹੋ ਗਿਆ ਜੀ, ਇੱਕ ਹਫਤਾ ਹੋ ਗਿਆ ਸੂਈ ਨੂੰ।
ਦੇਖ ਸਕਦੇ ਹੋ ਸਿੰਘ ਇਹਦਾ ਵੀ ਪੂਰਾ ਚੰਗਾ, ਅੰਦਰ ਆ ਤੱਕ ਹਨਾ ਲੇਵੇ ਦੀ।
ਹਾਂਜੀ ਹਾਂਜੀ, ਤੱਕ ਥੋੜੀ ਜਿਹੀ ਅੰਦਰ ਹੈ ਜੀ।
ਜੇ ਆਪਾਂ ਲੇਵੇ ਦੀ ਗੱਲ ਕਰ ਲਈਏ, ਲੇਵਾ ਹੈਗਾ ਬਹੁਤ ਸੱਜਣੋ, ਪਰ ਲੇਵਾ ਹੈਗਾ ਅੰਦਰ। ਅੱਛਾ, ਦੁੱਧ ਹੈਗਾ ਬਾਰਾਂ ਕਿਲੋ ਤਿਆਰ ਹੈ। ਠੀਕ ਹੈ, ਚੋਣ ਚੋਣ ਦੀ ਸਾਫ ਆ।
ਆ ਜੀ ਇੱਕ ਨੰਬਰ।
ਠੀਕ ਹੈ, ਲੈ ਬਾਈ ਕਹਿੰਦਾ ਚੋਣ ਚੋਣ ਦੀਆਂ ਇੱਕ ਨੰਬਰ ਆ। ਇਹਦਾ ਕੀ ਰੇਟ ਕਰਦਾ ਬਾਈ?
ਇਹਦਾ ਜੀ ਆਪਣੇ ਸਰਦਾਰ ਜੀ ਹੁਣਾਂ ਦੀ ਹੈ, ਬਾਈ ਜੀ ਹੁਣਾਂ ਨਾਲ ਆਪਾਂ ਪੁੱਛ ਕੇ ਗੱਲ ਕਰ ਲੈਂਦੇ ਹਾਂ ਜੀ ਆਪਾਂ।
ਠੀਕ ਹੈ ਜੀ।
ਹਾਂਜੀ ਬਾਈ ਜੀ।
ਲੈ ਬਾਈ ਨੂੰ ਬੰਦ। ਬੱਚਾ ਕੀ ਹੈ ਬਾਈ ਇਹਦਾ?
ਬੱਚਾ ਬੱਚਾ ਬਾਜੀ ਕੀ ਆ ਬਾਬਾ ਜੀ, ਬੱਚਾ ਕੀ ਹੈ ਜੀ ਇਹਦਾ?
ਕੱਟਾ ਜੀ, ਕੱਟਾ ਜੀ।
ਅੱਛਾ, ਰੇਟ ਬਾਈ ਇਹਦਾ?
ਕੱਟਾ ਜੀ, ਕੱਟਾ।
ਇਹਦਾ ਇੱਕ ਤੀਹ ਹੈ ਜੀ।
ਇੱਕ ਲੱਖ ਤੀਹ ਹਜ਼ਾਰ ਰੁਪਈਆ। ਠੀਕ ਹੈ, ਲੈ ਇੱਕ ਵਾਰੀ ਦੁਬਾਰੇ ਪਸ਼ੂ ਦਿਖਾ ਦਈਏ ਬਾਈ ਦੇ, ਦੇਖ ਸਕਦੇ ਹੋ ਪੂਰੇ ਐਨ ਟੌਪ ਕੁਆਲਿਟੀ ਦੇ ਨੇ।
ਬੋਲੋ ਜੀ, ਰੇਟ ਕੀ ਆ?
ਲੈ ਬਾਈ ਦਾ ਮੋਬਾਈਲ ਨੰਬਰ ਲੈ ਕੇ ਦਿੰਦੇ ਆ। ਬਾਈ ਫੋਨ ਨੰਬਰ ਬੋਲ ਦਿਓ
ਫੋਨ ਨੰਬਰ ਅਠਾਨਵੇਂ ਇੱਕ ਚਾਲੀ ਅਠਾਨਵੇਂ ਇੱਕ ਚਾਲੀ ਜੀ ਅਠਾਈ ਪੰਜ ਅਠਾਈ ਜੀ, ਨੌਂ ਅੱਠ ਇੱਕ ਚਾਰ ਜ਼ੀਰੋ ਦੋ ਅੱਠ ਪੰਜ ਦੋ ਅੱਠ ਜੀ।
ਮਾੜਾ, ਮਾਈਕ ਲਵੇ ਲਾ ਲਓ ਵੀਰੇ। ਅਠਾਨਵੇਂ ਇੱਕ ਚਾਲੀ ਜੀ ਅਠਾਈ ਪੰਜ ਅਠਾਈ। ਠੀਕ ਹੈ ਬਾਈ।
ਹਾਂਜੀ ਬਾਈ ਜੀ।
ਲੈ ਮਿੱਤਰੋ, ਬਾਈ ਨਾਲ ਕਰਾਉਣਾ ਗੱਲਬਾਤ। ਕੀ ਹਾਲ ਨੇ ਬਾਈ?
ਠੀਕ ਹੈ ਬਾਈ।
ਬਾਈ ਨਾਮ?
ਨਾਮ ਤਾਰਾ ਚੰਦ ਹੈ ਜੀ।
ਤਾਰਾ ਚੰਦ, ਠੀਕ ਹੈ। ਬਾਈ ਏਰੀਆ ਕਿਹੜਾ?
ਇਹ ਯਾਰ ਸੁਨਾਮ ਧਰਮਗੜ੍ਹ ਜੀ।
ਸੁਨਾਮ ਏਰੀਆ, ਪਿੰਡ ਹੈਗਾ ਧਰਮਗੜ੍ਹ, ਜ਼ਿਲ੍ਹਾ ਸੰਗਰੂਰ।
ਧਰਮਗੜ੍ਹ ਜ਼ਿਲ੍ਹਾ ਸੰਗਰੂਰ।
ਠੀਕ ਹੈ। ਵਪਾਰ ਕਰਦੇ ਹੋ ਬਾਈ?
ਹਾਂ ਬਾਈ, ਪਾਰ ਕਰ।
ਠੀਕ ਹੈ। ਕੈ ਪਸ਼ੂ ਲੈ ਕੇ ਆਏ ਹੋ ਜੀ ਮੰਡੀ ਤੇ?
ਹੁਣ ਤਰ ਲੈ ਕੇ ਆਏ ਦੋ ਬੜੇ, ਇੱਕ ਝੋਟੀ।
ਅੱਛਾ, ਬੈੜੀਆਂ ਵੇਚਦੀਆਂ?
ਇੱਕ ਬੜੀ ਵੇਚੀ, ਇੱਕ ਰਹਿੰਦੀ।
ਅੱਛਾ, ਇੱਕ ਰਹਿੰਦੀ, ਉਹ ਤਾਂ ਆਊਗਾ।
ਹਾਂ ਜੀ, ਇੱਕ।
ਠੀਕ ਹੈ। ਸੂਈ ਹੋਈ ਹੈ ਝੋਟੀ ਬਾਈ ਇਹ?
ਝੋਟੀ ਸੂਈ ਆ ਬਈ।
ਝੋਟੀ ਸੂਈ ਹੋਈ ਹੈ। ਲੈ ਸੱਜਣੋ, ਪਹਿਲਾਂ ਸਿੰਗ ਸੁੰਗ ਦੀ ਕੁਆਲਿਟੀ ਦੇਖ ਲਓ, ਛੋਟਾ ਸਿੰਗ ਹੈ, ਗੋਲ ਸਿੰਗ ਦੇਖ ਸਕਦੇ ਹੋ। ਕੈ ਦਿਨਾਂ ਦਾ ਸੂਆ ਬਾਈ ਇਹਦਾ?
ਇਹਦਾ ਛੇ ਦਿਨਾਂ ਦਾ ਜੀ।
ਲੈ ਤੋਰ ਬਾਈ ਇਹਨੂੰ। ਸੂਆ ਹੈਗਾ ਛੇ ਦਿਨਾਂ ਦਾ। ਲੈ ਬਾਈ ਨੇ ਐਨ ਪੂਰੀ ਸ਼ਿੰਗਾਰ ਕੇ ਲਿਆਂਦੀ ਹੈ ਝੋਟੀ, ਝਾਂਜਰਾਂ ਝੁੰਜਰਾਂ ਪਾਈਆਂ ਹੋਈਆਂ ਨੇ। ਲੈ ਜੇ ਆਪਾਂ ਲੇਵੇ ਪੱਖੋਂ ਗੱਲ ਕਰ ਲਈਏ, ਥੋੜਾ ਜਿਹੀ ਸਾਈਡ ਕਿਵੇਂ ਦਿਖਾਉਂਦੀ ਆ?
ਨਾ ਕਹਿਣਾ ਇਹੀ ਜੰਬਰ ਹੈ।
ਅੱਛਾ, ਲੈ ਲੰਬੀ ਜਿਹੀ ਤੋਰ ਦੇ ਮੜੀ ਜੀ। ਲੈ ਦੇਖ ਸਕਦੇ ਹੋ, ਕੱਲਾ ਕੱਲਾ ਥਣ ਆ ਪੂਰਾ ਟੌਪ ਕੁਆਲਿਟੀ ਦਾ। ਬਾਜ਼ਾਰ ਬਜ਼ੂਰ ਚੰਗਾ ਲਾਇਆ ਹੋਇਆ ਹੈ? ਬਾਜ਼ਾਰ ਬਜ਼ੂਰ ਖਾਸਾ ਲਾਇਆ ਹੋਇਆ।
ਨਾ ਬਿਆਰ ਕੋਈ ਨਹੀਂ, ਬਾਰਾਂ ਵਿੱਚ ਹੋਈ ਕੱਲ।
ਅੱਛਾ, ਲੈ ਬਾਈ ਕਹਿੰਦਾ ਬਾਰਾਂ ਵਜੇ ਚੋਈ ਆ ਗੱਲ।
ਸਾਫ਼ ਕਰੀ ਜੀ ਕੱਲ।
ਠੀਕ ਹੈ। ਮਾੜੀ ਮੋਟੀ ਗੁੜ ਕਰਕੇ ਬਾਦੀ ਬੁੱਧੀ ਹੋ ਜਾਂਦੀ ਹੈ ਨਾ।
ਹਾਂ, ਬਾਕੀ ਮਾੜੀ ਮੋਟੀ ਹੋ ਸਕਦੀ ਹੈ ਬੈਠਣ ਉੱਠ ਦਾ।
ਠੀਕ ਹੈ। ਲੈ ਚਵਾਈ ਚੁਬਈ ਦੀ ਕਿਵੇਂ ਝੋਟੀ?
ਦਵਾਈ ਵੀ ਓਕੇ ਹੀ ਹੈ ਬਸ।
ਅੱਛਾ,
ਹਾਂ ਜੀ, ਦੁੱਧ ਚੌਦਾਂ ਕਿਲੋ ਤਿਆਰ।
ਦੁੱਧ ਚੌਦਾਂ ਕਿਲੋ, ਸੂਈ ਛੇ ਦਿਨਾਂ ਦੀ ਹੈ।
ਹਾਂ ਜੀ। ਠੰਡਾ ਹੈ ਜੀ।
ਸੂਈ ਛੇ ਦਿਨਾਂ ਦੀ ਹੈ।
ਸੂਈ ਛੇ ਦਾ ਦੀ।
ਬੱਚਾ ਕੀ ਹੈ?
ਬੱਚਾ ਕੱਟੀ ਜੀ।
ਅੱਛਾ, ਲੈ ਇੱਕ ਗੱਲ ਦੱਸ ਮੈਨੂੰ, ਛੇ ਦਿਨਾਂ ਦੀ ਚੌਦਾਂ ਕਿਲੋ ਦੁੱਧ ਕਰ ਜਾਂਦੀ ਹੈ?
ਹਾਂ ਜੀ। ਹਾਂ ਜੀ, ਕਰ ਗਈ।
ਸਾਨੂੰ ਵੀ ਦੇ ਦੇ ਗੁਰ ਕੋਈ।
ਹਾਂ, ਲੈ ਜਾਓ ਜੀ, ਤੁਸੀਂ ਲੈ ਜਾਓ ਜੰਬਰ ਦੇ ਬਾਈ ਜੀ।
ਹੂੰ। ਨਾ ਨਾ, ਮੇਰੇ ਲਈ ਵੀ ਹੈਗੇ ਨੇ ਅੱਠ ਦਸ। ਹਾਂ, ਲੈ ਵਾਲੂਆ ਬਹੁਤਾ। ਲੈ ਥੱਕ ਰਹੀ ਆ ਥੋੜੇ, ਚੱਲ ਬਹਿ ਬਹਿ ਜਾਣ ਦੇ ਕੋਈ ਨਾ ਦਸ ਮਿੰਟ। ਲੈ ਬਾਈ, ਰੇਟ ਦੀ ਗੱਲ ਕਰ ਲਈ ਆਪਾਂ।
ਹਾਂ, ਰੇਟ ਪਾਉਂਦਾ ਡੇਢ ਜੀ।
ਡੇਢ ਲੱਖ ਰੁਪਈਆ।
ਹਾਂ ਜੀ।
ਠੀਕ ਹੈ। ਕਿੰਨੇ ਦੇ ਦਾਂਗੇ ਆਪਾਂ?
ਇਹਦਾ ਪੰਤਾਲੀ ਦੀ।
ਇੱਕ ਲੱਖ ਪੰਤਾਲੀ, ਚਾਲੀ ਦੇ ਦੇਗਾ।
ਹਾਂ, ਦੇ ਛੱਡੋ ਇੱਕ।
ਲੈ ਬਾਈ ਕਹਿੰਦਾ ਚਾਲੀ ਦੀ ਝੋਟੀ ਹੋ ਜੂਗੀ, ਹਾਂ ਨਾ। ਠੀਕ ਹੈ। ਲੈ ਮੋਬਾਈਲ ਨੰਬਰ ਬੋਲ ਦੇ।
ਮੈਂ ਨੰਬਰ ਨੱਬੇ ਪੱਚੀ ਚਾਰ ਸੌ
ਨੱਬੇ ਚਾਰ ਸੌ, ਭੁੱਲ ਗਿਆ ਨੰਬਰ ਹੈ।
ਪੱਚੀ ਚਾਰ ਸੌ ਤੇਰਾਂ ਪੱਚੀ ਚਾਰ ਸੌ ਤੇਰਾਂ
ਪੱਚੀ ਚਾਰ ਸੌ ਤੇਰਾਂ, ਠੀਕ ਹੈ।
ਨੱਬੇ ਚਾਰ ਸੌ ਤੇਰਾਂ ਪੱਚੀ ਛੇ ਸੌ ਸਤਾਨਵੇਂ।
ਨੱਬੇ ਚਾਰ ਸੌ ਤੇਰਾਂ ਪੱਚੀ ਛੇ ਸੌ ਸਤਾਨਵੇਂ। ਲੈ ਬਾਈ ਸੱਜਣੋ, ਨੰਬਰ ਨੂੰ ਬਾਈ ਉਲਝ ਗਿਆ ਥੋੜਾ ਜਿਹਾ, ਤਾਂ ਕਰਕੇ ਦੇਖ ਕੇ ਕੰਟੈਕਟ ਕਰ ਲਿਓ ਜੇ ਨੰਬਰ ਖਰੀਦਣਾ ਹੋਵੇ। ਘਰੇ ਕਿੰਨੇ ਪਸ਼ੂ ਹੁੰਦੇ ਨੇ?
ਕਹਿੰਦੇ ਹੁੰਦੇ ਨੇ ਦਸ ਬਾਰਾਂ ਜੀ ਕਰਵਾ।
ਦਸ ਬਾਰਾਂ, ਠੀਕ ਹੈ। ਵਪਾਰ ਦਾ ਕੰਮ ਹੈ।
ਬਾਹਰ ਦਾ ਕੰਮ ਕਰਦਾ।
ਠੀਕ ਹੈ। ਲੈ ਸੱਜਣੋ, ਬਾਈ ਨਾਲ ਸੰਪਰਕ ਕਰ ਲਿਓ।
ਕੋਈ ਗੱਲ ਨਹੀਂ। ਹੋਰ ਹੋਰ।
ਲੈ ਮੰਗ ਰਹੇਗਾ ਫੀਮੇਲ ਕਾਫ। ਲੈ ਹੋਰ ਦਿਖਾਉਣਾ ਤੁਹਾਨੂੰ ਪਸ਼ੂ। ਲੈ ਵੀ ਮਿੱਤਰੋ, ਬਾਈ ਨਾਲ ਕਰਾਉਣਾ ਗੱਲਬਾਤ। ਬਾਈ ਚਾਹ ਪੀਣ ਲੱਗ ਰਿਹਾ, ਠੰਡ ਬਹੁਤ ਹੋ ਰਹੀ ਹੈ। ਹੋਰ ਬਾਈ ਕੀ ਹਾਲ ਨੇ?
ਠੀਕ ਹੈ ਜੀ, ਠੀਕ ਹੈ।
ਬਾਈ ਏਰੀਆ ਕਿਹੜਾ ਜੀ ਆਪਣਾ?
ਏਰੀਆ ਵੀਰੇ ਹਰਗਣਾ ਪਿੰਡ ਆ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਹੈ।
ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਵਪਾਰ ਦਾ ਕੰਮ ਹੈ ਜੀ।
ਵਪਾਰ ਦਾ ਕੰਮ ਆ ਵੀਰੇ ਆਪਣਾ? ਠੀਕ ਹੈ। ਕੈ ਪਸ਼ੂ ਲੈ ਕੇ ਆਏ ਬਾਈ?
ਪਸ਼ੂ ਲੈ ਕੇ ਆਏ ਆ, ਪੰਜ ਲੈ ਕੇ ਆਏ ਆ, ਦੋ ਆਈਆਂ ਹਜੇ ਜੀ, ਆਉਣੀਆਂ ਬਾਕੀ ਜੀ।
ਅੱਛਾ, ਬਾਕੀ ਹਜੇ ਆ ਰਹੀਆਂ ਨੇ।
ਹਾਂਜੀ ਹਾਂਜੀ।
ਤੇ ਮੰਡੀ ਦੇ ਸੱਜਣੋ ਮਾਲ ਅੱਜ ਬਹੁਤ ਪਹੁੰਚਿਆ ਹੋਇਆ, ਪਿੱਛੇ ਜਾਮ ਲੱਗਿਆ ਹੋਇਆ। ਲੈ ਬਾਈ ਦੇ ਦੋ ਪਸ਼ੂ ਦਿਖਾਵਾਂਗੇ ਆਪਾਂ। ਸੂਈਆਂ ਨੇ ਬਾਈ ਦੋਏ?
ਹਾਂ, ਦੋ ਹੀ ਸੂਈਆਂ ਹੋਈਆਂ ਜੀ ਤਾਜ਼ੀਆਂ।
ਦੋਏ ਤਾਜ਼ੀਆਂ ਸੂਈਆਂ ਹੋਈਆਂ ਨੇ। ਕਹਿ ਕੇ ਕਿਤਨਾ ਸੂਆ ਬਾਈ?
ਉਹ ਝੋਟੀ ਆਹ ਤਾਂ ਕੱਲ੍ਹ ਦੀ ਸੂਈ ਆ, ਉਹ ਝੋਟੀ ਪੰਜ ਚਾਰ ਦਿਨ ਦੀ ਸੂਈ ਵੀ ਆ।
ਅੱਛਾ, ਇੱਕ ਤਾਂ ਹਜੇ ਬੋਲੇ 'ਚ ਆ। ਲੈ ਆਹ ਝੋਟੀ ਦਿਖਾਉਣਾ ਇੱਕ ਵਾਰੀ ਤੁਹਾਨੂੰ, ਖੜੀ ਖੜੀ ਦਿਖਾਉਣਾ, ਫਿਰ ਦਿਖਾਉਣਾ ਤੁਹਾਨੂੰ ਤੋੜ ਕੇ।
ਤੋਰ ਦੇ ਭਾਈ, ਤੋਰੀਏ ਜੀ।
ਲੈ ਦਬਾ ਬਾਈ ਕਿਹੜਾ ਦਾ।
ਦੇ ਗੇੜਾ ਝੋਟੀ ਦਾ।
ਸੂਆ ਦੂਜਾ ਬਾਈ ਇਹਦਾ?
ਹਾਂਜੀ, ਦੂਜਾ ਸੂਆ ਜੀ।
ਸੂਆ ਹੈਗਾ ਦੂਜਾ। ਲੈ ਸਿੰਗ ਸੁੰਗ ਦੀ ਕੁਆਲਿਟੀ ਦੇਖ ਸਕਦੇ ਹੋ, ਛੋਟਾ ਸਿੰਗ, ਗੋਲ ਰਿੰਗ ਸਿੰਗ ਕਹਿ ਸਕਦੇ ਹੋ। ਲੈ ਥਣ ਥੁਣ ਦੀ ਕੁਆਲਿਟੀ ਦੇਖ ਲਓ। ਇੱਧਰ ਦਵਾ ਦੇ ਲੰਬਾ ਜਿਹਾ ਕਿਹੜਾ। ਚੋਣ ਚੋਣ ਦੀ ਸੀਲ ਆ ਬਾਈ ਹੈ?
ਪੌਲੀ ਚੋਣ ਦੀ ਖੁੱਲੀ ਲੱਗਿਆ ਵਾ ਚੋਣ।
ਅੱਛਾ, ਬੋਲੇ ਚੋਂ ਕਰਦੀ ਖਾਲੀ?
ਬੋਲੇ ਤਾਂ ਵੀਰੇ ਰਾਤ ਸੂਈ ਆ, ਬੋਲਾ ਦੋ ਕੁ ਕਿਲੋ ਕੱਢਿਆ ਤਾ ਯਾਰ।
ਅੱਛਾ, ਹਜੇ ਦੋ ਕੁ ਕਿਲੋ ਹੀ ਕੱਢਿਆ ਬੋਲਾ।
ਹਾਂਜੀ
ਲੈ ਦੇਖ ਸਕਦੇ ਹੋ ਥਣ ਥੁਣ ਦੀ ਕੁਆਲਿਟੀ, ਪੂਰਾ ਐ ਟੌਪ ਦਾ ਥਣ ਆ। ਪੋਲੀਆ ਚਵਾਈ ਹੈ?
ਹਾਂਜੀ ਹਾਂਜੀ।
ਠੀਕ ਹੈ। ਤੇ ਬਾਈ ਆਪਾਂ ਦੁੱਧ ਦੀ ਗੱਲ ਕਰ ਲਈਏ, ਕਿੰਨਾ ਕੁ ਦੁੱਧ ਦੇ ਦੂ?
ਦੁੱਧ ਵੀਰੇ, ਦੁੱਧ ਝੋਟੀ ਨੂੰ ਸੋਲਾਂ ਸਤਾਰਾਂ ਕਿਲੋ ਦੇਣਾ ਚਾਹੀਦਾ, ਫਲੂਨ ਨੇ ਦਿੱਤਾ ਪੰਦਰਾਂ ਕਿਲੋ। ਹਾਂ ਹਾਂਜੀ ਹਾਂਜੀ।
ਅੱਛਾ, ਭਲੂਣ ਨੇ ਪੰਦਰਾਂ ਕਿਲੋ, ਸੋਲਾਂ ਸਤਾਰਾਂ ਕਿਲੋ ਦੁੱਧ ਸੱਜਣੋਂ ਬਾਈ ਕਹਿੰਦਾ ਦੇ ਦੂਗੀ। ਜੇ ਬਾਈ ਆਪਾਂ ਰੇਟ ਦੀ ਗੱਲ ਕਰ ਲਈਏ,
ਰੇਟ ਤਾਂ ਵੀਰੇ ਮੁੱਲ ਇੱਕ ਸੱਠ ਕਰਦੇ, ਇੱਕ ਚਾਲੀ ਦੀ ਝੋਟੀ ਦੇਵਾਂਗੇ।
ਇੱਕ ਲੱਖ ਚਾਲੀ ਹਜ਼ਾਰ ਦੀ ਹਾਂ ਨਾ ਝੋਟੀ ਹੋ ਗਈ ਹੈ।
ਹਾਂਜੀ ਹਾਂਜੀ।
ਠੀਕ ਹੈ, ਇਹਦੇ ਵਿੱਚੋਂ ਮਾਨਤਾਨ ਹੋ ਜੂ?
ਮਾਣ ਤਾਣ ਕਰ ਦਾਂਗੇ ਜੀ, ਕੋਈ ਗੱਲ ਨਹੀਂ।
ਠੀਕ ਹੈ, ਦੋ ਚਾਰ ਹਜ਼ਾਰ ਦਾ ਮਾਨਤਾਨ। ਬੱਚਾ ਕੀ ਆ ਬਾਈ?
ਬੱਚਾ ਨਾਲ ਕੱਟੀ ਹੈ ਜੀ।
ਹੈ ਲੈ ਬੱਚਾ ਹੈਗਾ ਫੀਮੇਲ ਕਾਫ, ਸੱਜਣੋਂ ਦੇਖ ਸਕਦੇ ਹੋ।
ਕੱਟੀ ਜੀ, ਕੱਟੀ।
ਥੋੜਾ ਜਿਹਾ ਕੈਮਰੇ ਤੋਂ ਪਸ਼ੂ ਡਰਦਾ ਤਾਂ ਕਰਕੇ ਕਰ ਜਾਂਦਾ।
ਹਾਂਜੀ ਹਾਂਜੀ ਹਾਂਜੀ, ਕੈਮਰੇ ਤੇ ਦੱਸਦਾ ਜੀ।
ਲੈ ਦੂਜੀ ਝੋਟੀ ਦਿਖਾਉਣਾ ਬਾਈ ਦੀ ਆਹ।
ਦੂਜੀ ਝੋਟੀ ਇਹ ਪੰਜ ਚਾਰ ਦਿਨ ਦੀ ਸੀ, ਇਹਦੇ ਬਾਰਾਂ ਤੇਰਾਂ ਕਿਲੋ ਬੋਲਾ ਹੋਊਗਾ ਤਿਆਰ।
ਅੱਛਾ, ਠੀਕ ਹੈ, ਬੰਦ ਲੇਵੇ ਦੀ ਹੈ ਨਾ ਥੋੜੀ।
ਥੋੜੀ ਜਿਹੀ ਤੋੜ ਦੇ ਝੋਟੀ। ਹਾਂ, ਥੋੜੀ ਜਿਹੀ ਬੰਦ ਲੇਵੇ ਦੀ ਝੋਟੀ, ਉਹ ਵੱਡੀ ਵੱਡੀ ਬਹੁਤ ਹੈ।
ਅੱਛਾ, ਇਹਦਾ ਸੂਆ ਬਾਈ?
ਇਹਦਾ ਸੂਆ ਦੂਜਾ ਜੀ ਇਹ ਵੀ।
ਅੱਛਾ, ਸੂਆ ਹੈਗਾ ਇਹਦਾ ਵੀ ਦੂਜਾ।
ਹਾਂਜੀ ਹਾਂਜੀ, ਦੇ ਦਿਓ ਇਹ ਵੀ ਝੋਟੀ ਪੰਦਰਾਂ ਸੋਲਾਂ ਕਿਲੋ ਦੁੱਧ ਦੇ ਦਊ ਜੀ।
ਅੱਛਾ, ਪੰਦਰਾਂ ਸੋਲਾਂ ਲੀਟਰ। ਹੌਲੀ ਤੋਰ ਬਾਈ, ਹੌਲੀ ਮੜੀ।
ਹਾਂਜੀ ਹਾਂਜੀ ਹਾਂਜੀ। ਥੋੜੀ ਧੱਕ ਮੂਹਰੇ ਨੂੰ ਹੈ ਝੋਟੀ, ਊਂ ਲੇਵਾ ਲੂਆ ਬਹੁਤ ਖਰਾ ਇਹਦਾ ਵੀ।
ਪੰਦਰਾਂ ਸੋਲਾਂ ਲੀਟਰ ਬਾਈ ਦੁੱਧ ਕਹਿੰਦਾ, ਥੋੜੀ ਜਿਹੀ ਬੰਦ ਲੇਵੇ ਦੀ ਆ, ਇਹਨੂੰ ਆਪਾਂ ਟਾਈਟ ਲੇਵਾ ਕਹਿੰਦੇ ਆ, ਦੇਖ ਸਕਦੇ ਹੋ।
ਚੋਣ ਬਹੁਤ ਚੰਗਾ ਲੱਗਿਆ ਵਾ ਝੋਟੀ ਨੂੰ।
ਅੱਛਾ,
ਇਹਦਾ ਇੱਕ ਸੱਠ ਹੈ ਜੀ।
ਚੋਣ ਚੋਣ ਬਾਈ ਕਹਿੰਦਾ ਇੱਕ ਨੰਬਰ ਆ। ਇਹਦਾ ਬੱਚਾ ਕੀ ਆ ਬਾਈ?
ਇਹ ਇਹਦਾ ਕੱਟਾ ਹੈ ਜੀ।
ਅੱਛਾ, ਬੱਚਾ ਹੈਗਾ ਕੱਟਾ, ਦੇਖ ਸਕਦੇ ਹੋ।
ਹੂੰ।
ਲੈ ਜੇ ਆਪਾਂ ਇਹਦੇ ਰੇਟ ਦੀ ਗੱਲ ਕਰ ਲਈਏ,
ਇਹਦਾ ਵੀ ਮੁੱਲ ਇੱਕੋ ਹੈ ਜੀ, ਇੱਕ ਸੱਠ ਜੀ ਇਹਦਾ ਵੀ।
ਇਹ ਵੀ ਇੱਕ ਸੱਠ ਦੀ, ਇਹ ਕਿੰਨੇ ਦੇ ਦਾਂਗੇ?
ਹੂੰ, ਇਹ ਵੀ ਇੱਕ ਚਾਲੀ ਦੀ ਦੇ ਦਾਂਗੇ।
ਇੱਕ ਚਾਲੀ।
ਹੂੰ।
ਲੈ ਬਾਈ ਜੇ ਆਪਾਂ ਜੋੜੇ ਦੀ ਗੱਲ ਕਰ ਲਈਏ, ਕਿਸੇ ਸੱਜਣ ਨੇ ਜੋੜਾ ਲੈਣਾ ਹੋਵੇ ਤਾਂ ਆਪਾਂ ਕਿੰਨੇ ਦਾ ਦੇ ਦਾਂਗੇ?
ਹਾਂਜੀ ਹਾਂਜੀ। ਜੋੜਾ ਜਮਾ ਹੀ ਹਾਂ ਨਾ ਜੀ, ਦੋ ਸੱਤਰ ਦਾ ਦੇ ਦਾਂਗੇ, ਹੋਰ ਵੀ ਪੰਜ ਚਾਰ ਹਜ਼ਾਰ ਦਾ ਮਾਣ ਤਾਣ ਕਰ।
ਦੋ ਲੱਖ ਪੈਂਹਠ ਹਜ਼ਾਰ ਦਾ ਦੇ ਦੇਗਾ, ਕਹਿਣ ਦਾ ਮਤਲਬ ਆ।
ਹਾਂਜੀ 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 ਹਾਂਜੀ।
ਠੀਕ ਆ। ਲੈ ਸੱਜਣੋਂ ਬਾਈ ਕਹਿੰਦਾ ਕੱਲੀ ਕੱਲੀ ਦਾ ਦਵਾਂਗੇ, ਸੱਤ ਪੈਂਹਠ ਪੈਂਹਠ ਦੀ ਦੇਖ ਸਕਦੇ ਹੋ। ਤੇ
ਦੋ ਪੈਂਹਠ ਦਾ ਜੋੜਾ, ਚਾਲੀ ਚਾਲੀ ਦੀ ਕਹਿੰਦੇ ਆ ਜੀ, ਇੱਕ ਚਾਲੀ ਚਾਲੀ।
ਠੀਕ ਹੈ, ਠੀਕ ਹੈ, ਚਾਲੀ ਚਾਲੀ ਨੇ ਕਹਿੰਦਾ ਬਾਈ, ਉਹ ਕਹਿੰਦਾ ਦੋ ਸੱਤਰ ਦਾ ਹੋ ਜੂਗਾ ਜੀ।
ਹਾਂਜੀ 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 ਹਾਂਜੀ।
ਲੈ ਬਾਈ ਮੋਬਾਈਲ ਨੰਬਰ ਬੋਲ ਦੇ।
ਨੜਿਨਵੇਂ ਇੱਕ ਸੌ ਛਿਆਲੀ ਜੀ, ਪੈਂਤੀ ਨੌ ਸੌ ਬਵੰਜਾ ਜੀ।
ਨੜਿਨਵੇਂ ਇੱਕ ਸੌ ਛਿਆਲੀ ਪੈਂਤੀ ਨੌ ਸੌ ਬਵੰਜਾ।
ਹਾਂਜੀ ਹਾਂਜੀ, ਠੀਕ।
ਠੀਕ ਹੈ ਬਾਈ। ਲੈ ਮਿੱਤਰੋ ਤੁਹਾਨੂੰ ਦੋ ਜਾਨਵਰ ਹੋਰ ਦਿਖਾਉਣੇ ਆ, ਬਾਈ ਨਾਲ ਕਰਾਉਣੇ ਆ ਗੱਲਬਾਤ। ਕੀ ਹਾਲ ਨੇ ਵੀਰੇ?
ਠੀਕ ਠਾਕ ਆ ਜੀ।
ਕੀ ਨਾਮ ਆ ਬਾਈ?
ਦੀਪਕ ਸਿੰਘ ਜੀ।
ਦੀਪ ਸਿੰਘ।
ਹਾਂਜੀ।
ਏਰੀਆ ਬਾਈ ਕਿਹੜਾ?
ਮਲੋਹ ਆ ਵੀਰੇ ਆਪਣਾ।
ਮਲੋਹ। ਠੀਕ ਹੈ, ਪਿੰਡ ਆ ਮਲੋਹ ਦੇ ਕੋਈ?
ਸ਼ਹਿਰ ਹੈ ਜੀ, ਸ਼ਹਿਰ।
ਅੱਛਾ, ਖਾਸ ਮਲੋਹ।
ਉਹ ਫਤਿਹਗੜ੍ਹ ਜ਼ਿਲ੍ਹਾ ਜੀ।
ਅੱਛਾ, ਫਤਿਹਗੜ੍ਹ ਜ਼ਿਲ੍ਹਾ। ਠੀਕ ਹੈ।
ਹਾਂਜੀ।
ਦੋ ਝੋਟੀਆਂ ਲੈ ਕੇ ਆਇਆ, ਸੂਈਆਂ ਨੇ ਦੋਨੋਂ?
ਹਾਂਜੀ। ਇੱਕ ਗੱਭਣ, ਇੱਕ ਸੂਈ ਹੈ ਜੀ।
ਅੱਛਾ, ਇੱਕ ਗੱਭਣ ਆ, ਇੱਕ ਸੂਈ ਹੋਈ ਹੈ।
ਹਾਂਜੀ।
ਲੈ ਪਹਿਲਾਂ ਸੂਈ ਹੋਈ ਝੋਟੀ ਦਿਖਾ ਦਿਆਂ। ਲੈ ਤੋਰ ਬਾਈ ਇਹਨੂੰ। ਕਿਹੜਾ ਸੂਆ ਬਾਈ ਇਹਦਾ?
ਇਹ ਪਹਿਲਾ ਸੂਆ ਜੀ, ਦੋ ਦੋ ਦੰਦ ਆ ਜੀ।
ਦੋ ਦੰਦ, ਪਹਿਲਾ ਸੂਆ।
ਜੇ ਆਪਾਂ ਕੱਦ ਦੀ ਗੱਲ ਕਰ ਲਈਏ ਸੱਜਣੋ, ਕੱਦ ਹੈਗਾ ਵਿਚਲਾ ਛੋਟਾ ਕੱਦ। ਜੇ ਆਪਾਂ ਲੇਵੇ ਪੱਖੋਂ ਗੱਲ ਕਰ ਲਈਏ, ਕੱਲਾ ਕੱਲਾ ਥਣ ਆ। ਲੇਵੇ ਲੂਵੇ ਦੀ ਕੁਆਲਿਟੀ ਹੈਗੀ ਆ ਪੂਰੀ ਚੰਗੀ। ਮੋੜ ਲਿਆ ਬਾਈ, ਮੋੜ ਲਿਆ। ਦੰਦਾਂ ਜੋ ਨਾ ਤਾਂ ਇਹ?
ਦੋ ਦੰਦ ਆ ਜੀ, ਦੋ ਦੋ ਦੰਦ ਆ, ਹਾਂਜੀ।
ਅੱਛਾ, ਦੋ ਦੰਦ, ਠੀਕ ਹੈ। ਤੇ ਦੰਦਾਂ 'ਚ ਹੈਗੀ ਆ ਦੋ ਦੰਦ, ਦੇਖ ਸਕਦੇ ਹੋ। ਬੱਚਾ ਕੀ ਆ ਬਾਈ? ਬੱਚਾ ਕੀ ਆ?
ਇਹ ਕੱਟਾ ਇਹਦੇ ਮਗਰ ਹੀ।
ਅੱਛਾ, ਬੱਚਾ ਹੈਗਾ ਕੱਟਾ। ਜੇ ਦੁੱਧ ਦੀ ਗੱਲ ਕਰ ਲਈਏ, ਕਿੰਨਾ ਕੁ ਦੁੱਧ ਆ ਬਾਈ?
ਦੁੱਧ ਇਹਦਾ ਲਏਗਾ ਦਸ ਕਿਲੋ ਜੀ।
ਦਸ ਕਿਲੋ, ਠੀਕ ਹੈ।
ਹਾਂਜੀ।
ਸੂਈ ਨੂੰ ਕਿੰਨੇ ਦਿਨ ਹੋ ਗਏ?
ਅੱਜ ਉਹ ਪੰਜਵਾਂ ਦਿਨ ਹੈ ਜੀ।
ਪੰਜਵਾਂ ਦਿਨ ਆ ਸੂਈ ਨੂੰ, ਠੀਕ ਹੈ। ਰੇਟ ਬਾਈ ਇਹਦਾ?
ਇਹਦਾ ਮੰਗਦੇ ਇੱਕ ਲੱਖ ਵੀਹ ਹਜ਼ਾਰ ਰੁਪਏ।
ਇੱਕ ਲੱਖ ਵੀਹ ਜ਼ਿਆਦਾ ਨਹੀਂ ਮੰਗਦਾ?
ਠੀਕ ਹੈ ਜੀ।
ਹੈਂ, ਦੁੱਧ ਵੀ ਦਸ ਕਿਲੋ ਆ।
ਅ, ਕੱਟੀ ਵੀ ਚੰਗੀ ਆ ਜੀ। ਅ, ਖਰੀ ਆ ਕੱਟੀ ਵੀ।
ਦੁੱਧ ਵੀ ਦਸ ਕਿਲੋ ਆ। ਕੱਟੀ ਤਾਂ ਹੈਗੀ ਆ, ਥੋੜੀ ਜਿਹੀ ਛੋਟੀ ਆ। ਕਿੰਨੇ ਦੇ ਦਾਂਗੇ ਜਮੀ? ਹਾਂ ਨਾ?
ਦੇ ਦਾਂਗੇ ਇੱਕ ਪੰਦਰਾਂ ਦੀ।
ਇੱਕ ਪੰਦਰਾਂ ਦੀ, ਠੀਕ ਹੈ। ਲੈ ਆਹ ਝੋਟੀ ਦਿਖਾ ਦੇਣਾ ਦੂਜੀ, ਇਹ ਵੀ ਤੋਰ ਦੇ। ਇਹਦਾ ਦਿਨ ਕਈ ਲੈਂਦੀ ਆ ਨਾ ਜੀ?
ਹਾਂ ਜੀ।
ਠੀਕ ਹੈ। ਤੇ ਸੱਜਣੋ, ਹਜੇ ਤਿਆਰ ਹੋਏ ਪਸ਼ੂ ਦਾ ਪਤਾ ਲੱਗੂਗਾ, ਹਜੇ ਕੱਚੀ ਆ। ਮੋੜ ਲਿਆ ਬਾਈ, ਮੋੜ ਲਿਆ। ਇਹਦਾ ਰੇਟ ਕੀ ਕਰਦੇ ਆ?
ਇਹਦਾ ਮੰਗਦੇ ਨੱਬੇ ਹਜ਼ਾਰ ਰੁਪਏ।
ਨੱਬੇ ਹਜ਼ਾਰ।
ਹਾਂ ਜੀ।
ਇਹ ਕਿੰਨੇ ਦੀ ਹੋਊਗੀ? ਆ ਛੋਟੀ ਵਾਲੀ ਆ ਯਾਰ, ਦੰਦ ਵੀ ਬਾਰੇ ਦਿਖਾਉਂਦੀ ਆ।
ਇਹ ਦੇ ਦਾਂਗੇ ਪ- ਪਚਾਸੀ ਹਜ਼ਾਰ ਦੀ।
ਪਚਾਸੀ ਹਜ਼ਾਰ ਦੀ, ਠੀਕ ਹੈ। ਲੈ ਬਾਈ ਦਾ ਫੋਨ ਨੰਬਰ ਲੈ ਕੇ ਦਿੰਦੇ ਆ, ਸੱਜਣੋ ਸੰਪਰਕ ਕਰ ਲਿਓ। ਲੈ ਬਾਈ, ਮੋਬਾਈਲ ਨੰਬਰ ਬੋਲ ਦੇ।
ਅਠਾਸੀ ਤਿੰਨ ਸੌ ਛਿਹੱਤਰ ਉਨੱਤੀ ਛੇ ਸੌ ਸਤਾਸੀ।
ਅਠਾਸੀ ਛੇ ਸੌ ਛਿਹੱਤਰ।
ਅਠਾਸੀ ਤਿੰਨ ਸੌ ਛਿਹੱਤਰ ਉਨੱਤੀ ਛੇ ਸਤਾਸੀ।
ਅੱਛਾ, ਠੀਕ ਹੈ ਬਾਈ।